ਕਾਨੂੰਨ ਭਾਜੀ ਵੇਖੋ, ਪਹਿਲੇ ਵੀ ਬਹੁਤ ਵਾਰੀ ਬਣੇ ਆ। ਇਹ ਕਾਨੂੰਨ ਬਣਿਆ ਹੈ 25,000 ਰੁਪਇਆ ਜੁਰਮਾਨਾ, 3 ਸਾਲ ਦੀ ਸਜ਼ਾ। ਇਹ ਕਰਪਸ਼ਨ ਵਧਣੀ ਆ ਜੀ ਇਹਦੇ ਵਿੱਚ। ਦੇਖੋ, ਜੇ ਕਿਸੇ ਕੋਲ 25,000 ਨਹੀਂ ਆ, ਮੌਕੇ ਤੇ 10,000 ਦੇ ਕੇ ਛੁੱਟ ਜਾਣਾ ਆ। ਪਰ ਜੇ ਕਾਨੂੰਨ ਲਾਗੂ ਹੁੰਦਾ ਆ ਤਾਂ ਹੀ ਕਾਨੂੰਨ ਦਾ ਫਾਇਦਾ ਆ। ਕਿਸੇ ਦਾ ਕੋਈ ਚਾਚਾ ਵਾਕਫ ਆ, ਕਿਸੇ ਦਾ ਤਾਇਆ ਵਾਕਫ ਆ, ਕਿਸੇ ਨਾ ਕਿਸੇ ਨੇ ਫੋਨ ਕਰਾ ਕੇ ਕਿਸੇ ਦੀ ਸਿਫਾਰਿਸ਼ ਤੇ ਬੰਦੇ ਨੂੰ ਛੁੱਟ ਕੇ ਚਲੇ ਜਾਣਾ ਆ। ਗੱਲ ਇਹ ਆ ਜੀ, ਕਰਪਸ਼ਨ ਵਧਣੀ ਹੈ। ਜਿਸ ਤਰ੍ਹਾਂ ਪਹਿਲੇ ਆਪਣਾ ਲਾਇਸੈਂਸ ਬਣਦੇ ਸੀ ਅਸਲੇ ਦੇ, ਪਹਿਲੇ 5000 ਦੇ ਕੇ ਡੋਪ ਟੈਸਟ ਹੁੰਦਾ ਸੀਗਾ, ਹੁਣ 20,000 ਦੇ ਕੇ ਡੋਪ ਟੈਸਟ ਹੋ ਜਾਂਦਾ। ਕੰਮ ਹੁਣ ਵੀ ਹੁੰਦੇ ਪਏ ਆ, ਠੀਕ ਹੈ ਨਾ? ਇਹ ਸਰਕਾਰ ਹੈ, ਇਹ ਪੰਜਾਬ ਹੈ, ਪੰਜਾਬ ਵਿੱਚ ਕੁਝ ਵੀ ਲਾਗੂ ਅੱਜ ਤੱਕ ਨਹੀਂ ਹੋਇਆ ਤੇ ਨਾ ਹੀ ਇਹ ਲਾਗੂ ਹੋਣਾ।
ਗੱਲ ਕੀਤੀ ਜਿਹੜੇ ਕਾਨੂੰਨ ਬਣਾਇਆ ਤੇ ਬੱਚੇ ਵਾਸਤੇ, ਉਹ ਕਾਨੂੰਨ ਕਿਹੋ ਜਿਹਾ ਲੱਗਾ?
ਨਹੀਂ, ਕਾਨੂੰਨ ਬਹੁਤ ਵਧੀਆ ਹੈ ਜੀ। ਜੇ ਪੇਰੈਂਟਸ, ਅਸੀਂ ਤਾਂ ਮੰਨਦੇ ਹਾਂ ਇਸ ਕਾਨੂੰਨ ਨੂੰ ਕਿ ਬੱਚਿਆਂ ਨੂੰ ਵਹੀਕਲ ਨਹੀਂ ਦੇਣਾ ਚਾਹੀਦਾ ਜਦ ਤੱਕ ਉਹਨਾਂ ਦੀ ਏਜ ਨਹੀਂ ਹੈ। ਬਟ ਜਿਹੜਾ ਹੁਣ ਕਿਸੇ ਵੇਲੇ ਅਸੀਂ ਇੱਥੇ ਅੰਮ੍ਰਿਤਸਰ ਦੇ ਵਿੱਚ ਨਹੀਂ ਹੁੰਦੇ, 7-7 ਦਿਨ ਸਾਨੂੰ ਟੂਰ ਲਾਉਣਾ ਪੈਂਦਾ, ਬੱਚੇ ਨੂੰ ਛੱਡਣ ਵਾਸਤੇ ਮੁਸ਼ਕਲ ਆਉਂਦੀ ਆ। ਵੈਨ ਵਾਲਾ ਕਹਿੰਦਾ ਅਸੀਂ ਤੁਹਾਡਾ ਬੱਚਾ ਚੱਕ ਨਹੀਂ ਸਕਦੇ, ਤੁਹਾਡਾ ਬੱਚਾ ਵੱਡਾ ਹੋ ਗਿਆ 10 ਸਾਲ ਦਾ, 10ਵੀਂ ਚ ਪੜ੍ਹਦਾ ਆ, ਤੁਹਾਡਾ ਬੱਚੇ ਜਗ੍ਹਾ ਦੋ ਬੱਚੇ ਬਹਿ ਸਕਦੇ ਨੇ, ਤੇ ਉਹਦੇ ਕਰਕੇ ਸਾਨੂੰ ਮੁਸ਼ਕਲ ਆਉਂਦੀ ਹੈ, ਅਸੀਂ ਕਿੱਥੇ ਜਾਈਏ ਫਿਰ?
ये बच्चों को यही मैसेज देना चाहूँगी कि अब देखो, अब ये जो रूल बना है कि उनके पेरेंट्स को भी मिल जाएगी, सज़ा मिलेगी, और उनका जो है जुर्माना है, जो फाइन है, प्लस उनकी आरसी भी कैंसिल हो जाएगी 1 साल के लिए। प्लस जो उनका खुद का भी है कि जो लाइसेंस है वो 7 इयर्स तक नहीं बन सकता। तो यही है कि आप ये सब कुछ जो है हमें सज़ा मिल रही है, जो सारा कुछ है, तो आप बच्चों को यही मैं कहना चाहूँगी कि जब 18 इयर्स के होंगे तब तक आप पेशेंस रखें। जो व्हीकल्स जो है पब्लिक ट्रांसपोर्ट है या जो पेरेंट्स के साथ आप वहाँ पे आएँ तो ज़्यादा बेटर रहेगा। और इससे हमारा ये भी होएगा कि हमारा जो ट्रैफिक है ना, वो भी कंट्रोल हो जाएगा।
ਮੁਸ਼ਕਿਲ ਸਰ, ਸਾਨੂੰ ਇੱਕੋ ਹੀ ਮੁਸ਼ਕਿਲ ਹੈਗੀ ਕਿ ਅਸੀਂ ਟੂਰ ਤੇ ਜਾਣ ਵਾਲੇ ਬੰਦੇ ਆ। ਅਸੀਂ ਮਹੀਨੇ 'ਚ 8-8 ਦਿਨ, 10-10 ਦਿਨ, ਕਈ ਵਾਰੀ ਮਹੀਨੇ 'ਚ 15-15 ਦਿਨ ਟੂਰ ਤੇ ਰਹਿੰਦੇ ਹਾਂ। ਸਾਨੂੰ ਪ੍ਰੋਬਲਮ ਮੇਨ ਉਹੀ ਆ ਰਹੀ ਹੈ ਕਿ ਹੁਣ ਬੱਚੇ ਉਦੋਂ ਸਾਡੇ ਕਿੱਦਾਂ ਸਕੂਲ ਆਉਣਗੇ? ਸਰ ਦੱਸਦਾ ਕਾਨੂੰਨ, ਕਾਨੂੰਨ ਸਾਡੇ ਵਾਸਤੇ ਹੈ, ਸਾਡੇ ਪੇਰੈਂਟਸ ਵਾਸਤੇ ਹੈ, ਸਾਡੇ ਬੱਚਿਆਂ ਵਾਸਤੇ ਹੈ। ਬਹੁਤ ਵਧੀਆ ਕਾਨੂੰਨ ਆ, ਅਸੀਂ ਐਪਰੀਸ਼ੀਏਟ ਕਰਦੇ ਹਾਂ ਕਾਨੂੰਨ ਨੂੰ। ਇਹਦੇ ਨਾਲ ਬੱਚਿਆਂ 'ਚ ਡਰ ਰਹੇਗਾ, ਬੱਚੇ ਘਰ ਬੈਠਣਗੇ, ਐਕਟਿਵਾ ਨੂੰ ਹੱਥ ਲਾਉਣ ਤੋਂ ਡਰਨਗੇ। ਬਟ ਇਹਦੇ ਨਾਲ ਨਾਲ ਸਾਨੂੰ ਵੀ ਮੁਸ਼ਕਿਲ ਆ ਰਹੀ ਹੈ ਕਿ ਸਕੂਲ ਬੱਚੇ ਆਉਣਗੇ ਕਿੱਦਾਂ? ਜਿੰਨੀ ਦੇਰ ਅਸੀਂ ਸ਼ਹਿਰ 'ਚ ਹੈਗੇ ਆ, ਅਸੀਂ ਛੱਡਾਂਗੇ, ਲਿਆਵਾਂਗੇ। ਉਸ ਤੋਂ ਨਾਲ ਹੁਣ ਦੂਜੀ ਮੁਸ਼ਕਿਲ ਵੀ ਸਾਡੀ ਹੈ। ਠੀਕ ਹੈ, ਜਦੋਂ ਕੋਈ ਕਾਨੂੰਨ ਲੱਗਦਾ ਹੈ ਜਾਂ ਕੋਈ ਚੀਜ਼ ਬਣਦੀ ਹੈ, ਉਹਦੇ ਇਫੈਕਟ ਤੇ ਡਿਸਇਫੈਕਟ ਸਾਰੇ ਹੁੰਦੇ ਨੇ ਨਾਲ ਨੂੰ ਨਾਲ। ਠੀਕ ਹੈ, ਪੇਰੈਂਟਸ ਕੱਢਣਗੇ ਹੁਣ ਸੋਲੂਸ਼ਨ, ਕੱਢਣਾ ਪਏਗਾ ਕੋਈ ਨਾ ਕੋਈ। ਵੈਨ ਵਾਲੇ ਨਹੀਂ ਲੈ ਕੇ ਆ ਰਹੇ ਸਰ, ਉਹਨਾਂ ਨੇ ਮਨਾ ਕਰਤਾ ਹੈ। ਵੈਨ ਵਾਲੇ ਕਹਿੰਦੇ ਤਨ ਦਾ ਬੱਚਾ ਅਸੀਂ ਨਹੀਂ ਲੈ ਕੇ ਜਾਣਾ।
ਗੱਲ ਕੀਤੀ ਹੈ ਕਾਨੂੰਨ ਦੀ, ਕਾਨੂੰਨ ਕਿਹੋ ਜਿਹਾ ਫਿਰ?
ਬਹੁਤ ਵਧੀਆ ਕਾਨੂੰਨ ਹੈ ਜੀ। ਕਾਨੂੰਨ ਜਦੋਂ ਕੋਈ ਬਣਦਾ ਵਾ, ਪੇਰੈਂਟਸ ਦੇ ਵਾਸਤੇ ਬਣਿਆ ਵਾ, ਬਹੁਤ ਵਧੀਆ ਵਾ। ਜਨਤਾ ਦੇ ਹਿੱਤ ਵਾਸਤੇ ਕਾਨੂੰਨ ਬਣਦੇ ਨੇ, ਕਦੀ ਗਲਤ ਨਹੀਂ ਕਾਨੂੰਨ ਹੁੰਦੇ। ਬਟ ਠੀਕ ਹੈ, ਜਿੱਦਾਂ ਚੱਲ ਰਿਹਾ ਪ੍ਰੋਗਰਾਮ, ਦੇਖਦੇ ਹਾਂ ਹੌਲੀ ਹੌਲੀ।
ਦੇਖੋ ਜੀ, ਜਿਹੜਾ ਇਹ ਕਾਨੂੰਨ ਹੈ 199 ਏ ਤੇ 199 ਬੀ, ਇਹਦੇ ਮੁਤਾਬਕ ਜਿਹੜੇ 18 ਸਾਲ ਤੋਂ ਘੱਟ ਵਾਲੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ ਜਿਹੜੀ ਆ ਉਹ 25,000 ਰੁਪਇਆ ਫਾਈਨ ਤੇ 3 ਸਾਲ ਦੀ ਕੈਦ ਹੈ। ਤੇ ਨਾਲ ਨਾਲ ਇੱਕ ਕਾਨੂੰਨ ਦੇ ਵਿੱਚ ਇਹ ਵੀ ਚੀਜ਼ਾਂ, ਇਹ ਲੋਕੀ ਸ਼ਾਇਦ ਦੱਸ ਨਹੀਂ ਰਹੇ ਜਾਂ ਐਕਸਪਲੇਨ ਨਹੀਂ ਕਰ ਪਾ ਰਹੇ ਕਿ ਜਿਹੜਾ ਵੀ ਬੱਚਾ ਇਸ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ, ਉਹ ਜੇ ਉਹ ਇਸ ਕਾਨੂੰਨ ਦੇ ਦਾਇਰੇ ਵਿੱਚ ਆ ਗਿਆ ਵੀ ਇੱਕ ਤੇ ਉਹਦੇ ਮਾਂ ਪਿਓ ਨੂੰ 25,000 ਫਾਈਨ ਹੋਣਾ, ਇੱਕ 3 ਸਾਲ ਦੀ ਕੈਦ ਤੇ ਨਾਲ ਉਹਦਾ 7 ਸਾਲ ਦਾ ਜਿਹੜਾ ਲਾਇਸੈਂਸ ਹੈ ਉਹ ਨਹੀਂ ਬਣ ਸਕਦਾ। ਤੇ ਜਿਹੜੀ ਉਹ ਵਹੀਕਲ ਤੇ ਉਹ ਜਾ ਰਿਹਾ ਸੀਗਾ, ਉਸ ਵਹੀਕਲ ਦੀ ਆਰਸੀ ਜਿਹੜੀ ਆ ਉਹ 1 ਸਾਲ ਵਾਸਤੇ ਸਸਪੈਂਡ ਕੀਤੀ ਜਾਊਗੀ। ਇਹ ਲੋਕਾਂ ਨੂੰ ਦੱਸ ਕੇ ਪੇਰੈਂਟਸ ਜਿਹੜੇ ਆ ਉਹ ਸਾਡੇ ਨਾਲ 90-95% ਖੁਸ਼ ਨੇ। ਕੁਝ ਪੇਰੈਂਟਸ ਹੈਗੇ ਨੇ ਜਿਹੜੇ ਆਪਣੇ ਬੱਚਿਆਂ ਅੱਗੇ ਮਜਬੂਰ ਨੇ।
ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਜਦੋਂ ਐਕਟਿਵਾ ਲੈ ਕੇ ਦੇ ਦਿੱਤੀ ਹੈ ਤੇ ਹੁਣ ਉਹ ਐਕਟਿਵਾ ਉਹ ਚਲਾ ਸਕਦੇ ਕਿ ਲਰਨਿੰਗ ਲਾਇਸੈਂਸ ਬਣਾਇਆ ਬੱਚਿਆਂ ਨੇ 16 ਸਾਲ ਦੀ ਉਮਰ ਤੋਂ ਉੱਪਰ ਜਿਹੜੇ ਬੱਚੇ ਗਏ ਨੇ।
ਵੇਖੋ ਜੀ, ਇਹ ਜਿਹੜੀ ਐਕਟਿਵਾ ਵਾ, ਲਰਨਿੰਗ ਲਾਇਸੈਂਸ ਦੀ ਇੱਕ ਉਹ ਲਿਮਿਟ ਹੈਗੀ ਆ, ਉਹਦੇ ਵਿੱਚ ਸਿਰਫ 50 ਸੀਸੀ ਬਾਈਕ ਆਪਾਂ ਜਾਂ ਕੋਈ ਐਕਟਿਵਾ ਚਲਾ ਸਕਦੇ ਆ। ਤੇ 50 ਸੀਸੀ ਐਕਟਿਵਾ ਜਿਹੜੀ ਆ ਉਹ 110 ਸੀਸੀ ਆ। ਇਹਦੀ ਸੀਸੀ ਜਿਹੜੀ ਆ ਉਹ ਥੋੜ੍ਹੀ ਜ਼ਿਆਦਾ ਵਾ ਔਰ ਜਿਹੜਾ ਛੋਟਾ 50 ਸੀਸੀ ਬਾਈਕ ਹੈ ਜਾਂ ਐਕਟਿਵਾ, ਉਹੀ ਬੱਚੇ ਚਲਾ ਸਕਦੇ ਜਿਹਦੀ ਲਰਨਿੰਗ ਲਾਇਸੈਂਸ ਬਣਿਆ ਵਾ। ਤੇ ਅਸੀਂ ਇਹ ਬਹੁਤ ਸਾਰੀ ਕਨਫਿਊਜ਼ਨ ਆ, ਸਾਡੇ ਸਟਾਫ ਨੂੰ ਵੀ ਹੈਗੀ ਆ, ਸਾਡੇ ਪੇਰੈਂਟਸ ਨੂੰ ਵੀ ਹੈਗੀ ਆ ਔਰ ਸਾਡੇ ਬੱਚਿਆਂ ਸਟੂਡੈਂਟ ਨੂੰ ਵੀ ਹੈਗੀ ਆ ਕਿ 16 ਸਾਲ ਤੋਂ ਸਾਡਾ ਲਾਇਸੈਂਸ ਬਣਿਆ ਹੋਇਆ ਜੀ, ਅਸੀਂ ਸ਼ਾਇਦ ਕਾਰ ਵੀ, ਗੱਡੀ ਵੀ ਚਲਾ ਸਕਦੇ ਹਾਂ। ਲੇਕਿਨ ਨਹੀਂ, ਕੋਈ ਵੀ ਬੱਚਾ ਜਿਹੜਾ ਉਹ 50 ਸੀਸੀ ਤੱਕ ਹੀ ਕੋਈ ਜਿਹੜਾ ਉਹ ਆਪਣੇ ਟੂ ਵੀਲਰ ਚਲਾ ਸਕਦਾ।
ਅੱਜ ਸੈਮੀਨਾਰ ਕਿੱਥੇ ਲਗਾਇਆ ਤੇ ਕਿਹੋ ਜਿਹਾ ਰਿਸਪੌਂਸ ਰਿਹਾ?
ਇਹ ਅਲੈਗਜ਼ੈਂਡਰਾ ਸਕੂਲ ਲਗਾਇਆ ਸੀਗਾ। ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਪੇਰੈਂਟਸ ਨੂੰ ਬੁਲਾ ਕੇ ਕਿਤੇ ਨਾ ਕਿਤੇ ਜਿਹੜਾ ਸਕੂਲ ਪ੍ਰਬੰਧਕ ਨੇ, ਪ੍ਰਿੰਸੀਪਲ ਸਾਹਿਬਾਨ ਨੇ, ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨੇ ਬਹੁਤ ਸਾਰੇ ਸਕੂਲਾਂ ਦੇ। ਤੇ ਉਹਨਾਂ ਦਾ ਪੇਰੈਂਟਸ ਨਾਲ ਜਿਹੜੀ ਮੁਲਾਕਾਤ ਹੈ, ਪੇਰੈਂਟਸ ਜਿਹੜੇ ਕਹਿੰਦੇ ਸੀ ਵੀ ਕਿ ਕੋਈ ਮੁਲਾਕਾਤ ਐਸਾ ਰੱਖੀ ਜਾਵੇ, ਕੋਈ ਮੀਟਿੰਗ ਕੀਤੀ ਜਾਵੇ ਜਿਹਦੇ ਮੁਤਾਬਕ ਸਾਰੇ ਬੈਠ ਕੇ ਇਹਦਾ ਕੋਈ ਸੋਲੂਸ਼ਨ ਕੱਢਣ। ਜਿਹੜਾ ਕਾਨੂੰਨ ਆਇਆ ਇਹਦੇ ਵਿੱਚ ਪੇਰੈਂਟਸ ਵੀ ਖੁਸ਼ ਹੈ ਤੇ ਪੇਰੈਂਟਸ ਵੀ ਖੁਸ਼ ਹੈ ਤੇ ਸਕੂਲ ਪ੍ਰਬੰਧਕ ਵੀ ਖੁਸ਼ ਨੇ ਕਿ ਜਿਹੜਾ ਇਹ ਕਾਨੂੰਨ ਲਾਗੂ ਹੋ ਰਿਹਾ, ਕਿਤੇ ਨਾ ਕਿਤੇ ਇਸ ਆਪਣੇ ਜਿਹੜਾ ਹੁੱਲੜਬਾਜ਼ੀ ਕਰ ਰਹੇ ਆ, ਸਟੰਟਬਾਜ਼ੀ ਕਰ ਰਹੇ ਆ, ਕਿਤੇ ਨਾ ਕਿਤੇ ਸਕੂਲਾਂ ਦੇ ਪ੍ਰਬੰਧਕਾਂ ਨੂੰ ਵੀ ਨਿਜਾਤ ਮਿਲੇਗੀ ਤੇ ਮਾਪਿਆਂ ਨੂੰ ਵੀ ਜਿਹੜੀ ਉਹ ਨਿਜਾਤ ਮਿਲੇਗੀ।
ਪੇਰੈਂਟਸ ਦਾ ਕਹਿਣਾ ਹੈਗਾ ਕਿ ਬੱਚਾ ਜੀ ਨੂੰ ਹੁਣ ਅਸੀਂ ਐਕਟਿਵਾ ਲੈ ਦਿੱਤੀ ਹੈ, ਪਰ ਸਕੂਲ ਵਾਲੇ ਜਿੱਦਾਂ ਹੁਣ 10ਵੀਂ ਦੇ ਉੱਪਰ ਬੱਚੇ ਨੂੰ ਆਟੋ ਉੱਪਰ ਨਹੀਂ ਲੈ ਕੇ ਜਾ ਰਹੇ, ਕਿਉਂਕਿ ਆਟੋ ਵਾਲੇ ਕਹਿੰਦੇ ਕਿ ਅਸੀਂ ਦੋ ਬੱਚੇ ਲੈਣਾ ਪਸੰਦ ਕਰਾਂਗੇ ਤੇ ਅਸੀਂ 10ਵੀਂ ਦੇ ਉੱਪਰ ਬੱਚਾ ਹੀ ਨਹੀਂ ਆਟੋ 'ਚ ਲੈ ਰਿਹਾ, ਤਾਂ ਉਹ ਫਿਰ ਕਿੱਥੋਂ ਛੱਡਣ ਵਾਸਤੇ ਆਉਣ ਜਾਂ ਫਿਰ ਆਪ ਆਉਣਗੇ, ਕੀ ਕਰਨਗੇ?
ਇਹ ਵੇਖੋ ਜੀ, ਸਾਰੇ ਜਿੰਨੀਆਂ ਵੀ ਸਟੇਟਾਂ ਵਾ, ਸਾਰਿਆਂ ਵਿੱਚ ਇਹ ਕਾਨੂੰਨ ਲਾਗੂ ਪਹਿਲਾਂ ਹੀ ਆ, ਲੇਕਿਨ ਪੰਜਾਬ ਦੇ ਵਿੱਚ ਜਿਹੜੇ ਕਾਨੂੰਨ ਹੈ ਜੇ ਹੁਣ ਸਟਾਰਟ ਹੋਇਆ ਤੇ ਇਹ ਸਾਨੂੰ ਸਾਥ ਦੇਣਾ ਚਾਹੀਦਾ। ਕਈ ਲੋਕ ਕਹਿੰਦੇ ਕਿ ਸਾਡੀ ਐਮਰਜੈਂਸੀ ਹੈ। ਐਮਰਜੈਂਸੀ ਨੂੰ ਕਵਰ ਕਰਨ ਵਾਸਤੇ ਹਰੇਕ ਟਾਈਪ ਦਾ, ਜੇ ਕੋਈ ਮੈਡੀਸਨ ਦੀ ਹੈਗੀ ਹੈ ਜਾਂ ਕੋਈ ਐਂਬੂਲੈਂਸ ਬੁਲਾ ਸਕਦੇ ਆ, ਜੇ ਕੋਈ ਇਸ ਤਰ੍ਹਾਂ ਦੀ ਕੋਈ ਹੈਗੀ ਤੇ ਉਹ ਆਪਣਾ ਜਿਹੜਾ ਕੋਈ ਵਹੀਕਲ ਹੈ ਉਹ ਕਰ ਸਕਦੇ ਆ, ਕਿਸੇ ਨੂੰ ਰੈਂਟ 'ਤੇ ਲੈ ਸਕਦੇ ਆ ਜਾਂ ਆਪਣਾ ਕੋਈ ਕਿਰਾਇਆ ਖਰਚ ਸਕਦੇ ਆ ਜਾਂ ਉਹ ਪੇਰੈਂਟਸ ਜਿਹੜੇ ਖੁਦ ਆਪਣੇ ਬੱਚੇ ਨੂੰ ਆ ਕੇ ਛੱਡ ਸਕਦੇ ਆ।
हमारे स्कूल में ट्रैफिक पुलिस की तरफ से रेगुलरली ऐसे सेमिनार होते रहते हैं। कभी हम अपने वैन ड्राइवर के लिए करते हैं, कभी हम स्टूडेंट्स के लिए करते हैं, कभी हम अपने टीचर्स के लिए करते हैं। इस बार हमने स्पेशली पेरेंट्स के साथ और स्टूडेंट्स के साथ, टीचर्स के साथ ये सेमिनार कराया। पेरेंट्स को हम अवेयर करना चाह रहे थे कि वो अपने बच्चों को एक्टिवा या बाइक देते हैं बिना लाइसेंस के, और उनको हमने नए कानून से अवेयर कराना था कि अगर ऐसा करते हैं तो parents will be responsible, not the child।
तो this is the moral duty of the school and the traffic police as well as the parents to take care of the students, to make them aware of all these new rules. And I hope this new rule that government has given will help us to control the traffic on the road and accidents, avoid accidents on the road. And एक जो महत्वपूर्ण बात ट्रैफिक सर ने बताई है, ये है कि अगर कोई हर्ट हो गया है रोड में और उसको हम हेल्प करते हैं तो हमें अवार्ड किया जाएगा, ना कि ये रिवॉर्ड के। ये सबको लगता है कि अगर हमने किसी को हेल्प कर दिया तो पुलिस हमें चार बार थाने में बुलाएगी और तंग करेगी। तो अभी ये क्लियर हो गया कि अगर हम किसी को हेल्प करते हैं तो हमको एज ए फरिश्ता ट्रीट किया जाएगा और सम्मानित किया जाएगा। और ये एक बहुत अच्छी मुहिम है जो सरकार की तरफ से है।
पंजाब सरकार की तरफ से ये जो कानून बनाया गया है बच्चों की सेफ्टी को लेकर, उसको कैसे देखते हैं?
जी। बच्चों की सेफ्टी के लिए तो बहुत इम्पोर्टेंट है। हमने देखा है कि हमारे बच्चे पास आउट करने के बाद भी बिना लाइसेंस के या कुछ जैसे स्टंट करते हैं गाड़ियों में, कार में और बाइक में, वो कभी कभी डेथ भी हो जाती है। तो वो बच्चे हमारे हैं, हम उनको किस तरह से गाइड कर सकते हैं, वो इसके लिए ये मुहिम पंजाब गवर्नमेंट की बहुत अच्छी है, पेरेंट्स के लिए एंड the students के लिए एंड स्कूल के लिए ऑफ कोर्स।